ਉਹ ਸਖਤ ਹੈ ਗੁਰੂ ਸਾਡਾ। ਉਹਨੇ ਜਿਉਂਦੇ ਸਾੜ ਤੇ ਤੇ ਤੇਲ ਪਾ ਕੇ, ਉਹ ਗੁਰੂ ਹੈ। ਭੁਲੇਖੇ ਚ ਨਾ ਰਿਓ, ਉਹ ਨਹੀਂ ਛੱਡਦਾ, ਉਹਦੇ ਰਹਿਮ ਨਹੀਂ ਉਹਦੇ ਕੋਲ। ਉਹ ਕਹਿੰਦਾ ਇੱਕ ਪੰਕਤੀ ਹੈ ਸਿਰਫ ਦਸਮ ਗ੍ਰੰਥ ਵਿੱਚ, ਆਦ ਵਿੱਚ ਕੋਈ ਪੰਕਤੀ ਨਹੀਂ ਹੈ ਉਹਦੇ ਮੁਕਾਬਲੇ ਦੀ, ਉਹ ਪੱਖ ਦੱਸਿਆ ਹੀ ਨਹੀਂ ਹੋਇਆ। ਉਹ ਕਹਿੰਦਾ ਨਮੋ ਕਰੂਰ ਕਰਮੇ। ਦੱਸੋ ਕਿੱਥੇ ਹੈ ਆਦ ਦੇ ਵਿੱਚ ਕੋਈ ਪੰਕਤੀ ਦਿਖਾਓ ਕਿੱਥੇ। ਤੇਰੇ ਜਿਹੜੇ ਕਰੂਰ ਕਰਮ ਨੇ ਨਾ, ਜਾਂ ਤੂੰ ਕਰੂਰ ਰੂਪ ਧਾਰਨ ਕਰਦਾ ਪਰਮੇਸ਼ਰ ਨੂੰ ਕਿਹਾ, ਉਹਨੂੰ ਵੀ ਨਮਸਕਾਰ ਹੈ। ਫਿਰ ਤੂੰ ਰਹਿਮ ਨਹੀਂ ਕਰਦਾ ਉੱਥੇ। ਉਹ ਕਰੂਰ ਕਰਮ ਵਾਲਾ ਸਰੂਪ ਧਾਰਨ ਕੀਤਾ ਸੀ, ਦਸਮ ਪਾਤਸ਼ਾਹ ਨੇ ਦਿਖਾਇਆ ਸੀ ਰੂਪ, ਜਦ ਤਿੰਨ ਖੂਹਾਂ ਦੇ ਵਿੱਚ ਜਿਉਂਦੇ ਬੰਦੇ ਤੇਲ ਨਾਲ ਸਾੜੇ ਨੇ। ਉਹ ਰੂਪ ਤਾਂ ਉਹ ਰੂਪ ਦੀ ਵਿਆਖਿਆ ਫਿਰ ਉੱਥੇ ਕੀਤੀ। ਇਹ ਵੀ ਉਹਦਾ ਹੀ ਰੂਪ ਹੈ, ਉਹਦਾ ਹੀ ਹੁਕਮ ਸੀ। ਨਮੋ ਕਰੂਰ ਕਰਮੈ। ਦੁਨੀਆ ਕੰਬ ਜਾਂਦੀ ਹੈ ਜਾਂ ਸੁਣਦੀ ਹੈ ਵੀ ਦਸਮ ਪਾਤਸ਼ਾਹ ਕਮੇ ਨਹੀਂ ਕਰ ਸਕਦੇ, ਐਡੇ ਨਿਰਦਈ ਮਹਾਕਾਲ ਹੈ ਉਹ ਆਪੇ। ਮਹਾਕਾਲ ਦਾ ਰੂਪ ਹੈ ਖਾਲਸਾ। ਖਾਲਸਾ ਦਇਆ ਵੀ ਬਹੁਤ ਹੈ ਇਹ ਚ, ਪਰ ਜਿਹੜਾ ਦੂਆ ਰੂਪ ਹੈ ਨਾ, ਉਹ ਵੀ ਮਹਾਕਾਲ ਦਾ ਰੂਪ ਹੈ। ਜਿਉਂਦਾ ਹੀ ਸੁੱਟਦਾ ਸੀ ਲਖਪਤ, ਉਹ ਜਸਪਤ ਖੇੜਾ ਗਟਰ ਦੇ ਵਿੱਚ, ਜਿੱਥੇ ਮੈਦਾਨ ਖੇਡ ਜਾਂਦੇ ਸੀ ਸਿੰਘ।